ਮੈਂ ਡੋਂਕੀ ਵਾਲਿਆਂ ਨੂੰ ਕਹਿੰਦਾ, please do not do that. ਜੋ ਡੋਂਕੀ ਲਾਉਂਦੇ ਨੇ, ਉਹ ਇਹ ਕੰਮ ਛੱਡ ਦਿਓ। ਯੂਐਸ ਦਾ ਤਾਂ ਵੜਨਾ ਹੀ ਔਖਾ ਹੈ। ਵੜੇ ਗਏ ਤਾਂ ਫੜ ਲੈਣਾ, ਜੇ ਫੜੇ ਗਏ ਤਾਂ ਫਿਰ ਤੁਹਾਨੂੰ ਜੇਲ੍ਹ ਵੀ ਹੋਣੀ ਤੇ ਵਾਪਸ ਵੀ ਆਉਣਾ, ਤੇ ਜਿਹੜਾ ਤੁਹਾਡਾ 50-60 ਲੱਖ ਰੁਪਈਆ ਹੈਗਾ ਉਹ ਖਤਮ ਹੈ। ਜਿਹੜੀ ਆਹ ਹੋਈ ਹੈ ਘਟਨਾ ਵਾਪਰੀ ਅੱਜ, ਪੰਜਾਬ ਦੇ ਨੇ, ਕਜ਼ਾਕਿਸਤਾਨ ਦੇ ਵਿੱਚ ਹੈਗੇ ਨੇ ਜੀ ਇਹ। ਜਿਹੜਾ ਟਰੈਵਲ ਏਜੰਟ ਸੀਗਾ, ਉਹਨੇ ਕਿਸੇ ਕਿਸਮ ਦੀ ਕੋਈ ਠੱਗੀ ਮਾਰੀ ਹੈ, ਕਿਹਾ ਹੋਵੇਗਾ ਕਿੱਥੇ ਭੇਜਣੇ ਆ, and they ended up in Kazakhstan. ਔਰ ਉੱਥੇ ਉਹ ਬਿਲਕੁਲ ਜਿਵੇਂ ਸਲੇਵਸ ਹੁੰਦੇ ਆ। ਜਿਹੜਾ ਕੋਈ ਬਾਹਰ ਆਉਣ ਨੂੰ ਫਿਰਦਾ, ਅਜਿਹਾ ਢੰਗ ਲਾ ਕੇ ਆਉਣ ਨੂੰ ਫਿਰਦਾ, ਮੈਂ ਪਲੀਜ਼ ਉਹਨੂੰ ਰਿਮਾਈਂਡ ਕਰਾਉਣਾ, ਜੇ ਤੁਹਾਡਾ ਕੋਈ ਦੋਸਤ, ਮਿੱਤਰ, ਰਿਸ਼ਤੇਦਾਰ ਆਉਣ ਦੀ ਤਿਆਰੀ ਵਿੱਚ ਹੈਗਾ, ਉਹਨੂੰ ਮੇਰੀ ਆਹ ਗੱਲ ਜ਼ਰੂਰ ਸੁਣਾ ਦਿਓ। ਉੱਥੇ ਉਹ ਇਸ ਵੇਲੇ ਕਿਸੇ ਦੇ ਕੰਟਰੋਲ 'ਚ, ਉਹਨਾਂ ਦੀਆਂ ਲਿਵਿੰਗ ਕੰਡੀਸ਼ਨ ਬਹੁਤ ਮਾੜੀਆਂ ਨੇ। ਉਹਨਾਂ ਨੇ ਫੋਟੋ ਵੀ ਭੇਜ ਹੈ, ਠੰਡ ਦੇ ਵਿੱਚ ਇੰਨੇ ਉਹਨਾਂ ਕੋਲ ਕੱਪੜੇ ਵੀ ਹੈ ਨਹੀਂ ਗੇ ਜਿਹਦੇ ਵਿੱਚ ਉਹ ਕੰਮ ਕਰ ਰਹੇ ਨੇ, ਬਾਹਰ ਕੰਮ ਕਰਵਾਇਆ ਜਾ ਰਿਹਾ ਉਹਨਾਂ ਨੂੰ। ਜਿੱਥੇ ਰਹਿੰਦੇ ਨੇ ਉੱਥੇ ਵੀ ਬਹੁਤ ਠੰਡ ਹੈਗੀ, ਗੁਲਾਮੀ ਵਾਲੀ ਹਾਲਤ ਹੈ ਉਹਨਾਂ ਦੀ। ਔਰ ਜਿਹੜੇ ਰੋਪੜ ਜ਼ਿਲ੍ਹੇ ਦੇ ਵਿੱਚੋਂ ਆਹ ਜਿਹੜੇ ਗਏ ਨੇ, ਲੜਕੇ ਗਏ ਹੋਏ ਨੇ ਜੀ, ਉਹਨਾਂ ਚੋਂ ਕਿਸੇ ਨੇ ਫਿਰ ਨੰਗਲ ਦੇ ਕਿਸੇ ਕੌਂਸਲਰ ਨੂੰ ਕੋਈ ਫੋਨ ਕੀਤਾ, ਕਿਸੇ ਸਿਆਸਤਦਾਨ ਨੂੰ ਕੀਤਾ, ਉਹ ਕਹਿੰਦਾ ਜੀ ਮੈਂ ਅੱਗੇ ਪਰਸਿਊ ਕਰਾਂਗਾ। ਪਰਸਿਊ ਕਰੇਗਾ, ਠੀਕ ਹੈ, ਗੱਲ ਚੱਲ ਜਾਂਦੀ ਹੈ। ਅੱਗੇ ਵੀ ਬਹੁਤ ਲੜਕੇ ਸਾਡੇ ਜਿਹੜੇ ਆ ਐਂ ਫਸਿਆ ਹੋਇਆ ਨੂੰ ਸਾਡੀ ਸਰਕਾਰ ਕਿਸੇ ਨਾ ਕਿਸੇ ਢੰਗ 'ਚ ਵਾਪਸ ਲਿਆਉਂਦੀ ਰਹੀ।